54 ਦੀ ਉਮਰ ਦੇ ਵਿੱਚ 18 ਸਾਲ ਦੀ ਉਮਰ ਵਾਲਾ ਜੋਸ਼ ਹੈ। ਮੇਰੀ ਗੱਲ ਸੁਣ ਕੇ ਹੱਸੇ ਕਿਉਂ ਤੁਸੀਂ?
18 ਸਾਲ ਦੀ ਗੱਲ ਕਹੀ ਤੁਸੀਂ, ਜੋਸ਼ ਦੀ ਗੱਲ ਕਹੀ। 13,000 ਫਾਲੋਅਰ ਨੇ। ਉੱਥੇ ਮੈਂ ਇੱਕ ਸੈਲਫੀ ਪਾਈ ਸੀ ਤੇ ਉੱਥੋਂ ਸਾਰੀ ਚੀਜ਼ ਸ਼ੁਰੂ ਹੋਈ ਮੇਰੀ। ਇੱਕ ਮੂਵੀ ਆਫਰ ਹੋਈ, ਉਸ ਤੋਂ ਬਾਅਦ ਐਡ ਸ਼ੂਟ ਮਿਲਿਆ, ਇੰਸਟਾਗ੍ਰਾਮ ਤੇ ਕਿਸੇ ਨੇ ਫੋਟੋ ਦੇਖ ਕੇ ਮੈਨੂੰ ਉਹ ਦਿੱਤਾ। ਉਸ ਤੋਂ ਬਾਅਦ ਮਾਈਸੂਰ ਫੈਸ਼ਨ ਵੀਕ ਕੀਤਾ, ਉਹ ਵੀ ਟਾਈਮਜ਼ ਆਫ ਇੰਡੀਆ ਵਾਲਿਆਂ ਦਾ ਸੀਗਾ। ਉੱਥੇ ਮੈਂ ਪੱਗ ਬੰਨੀ ਸੀ ਤੇ ਸਿੱਧੂ ਮੂਸੇਵਾਲਾ ਵਾਲਾ ਸਟੈਪ ਕੀਤਾ ਸੀ, ਜਿਹੜਾ ਸਿਗਨੇਚਰ ਸਟੈਪ ਹੈ ਉਹ ਥਾਪੀ ਵਾਲਾ, ਤੇ ਉਹਦੇ ਨਾਲ ਹੌਲੀ ਹੌਲੀ ਫੇਮਸ ਹੁੰਦਾ ਗਿਆ, ਦੁਨੀਆ ਕੰਮ ਦਿੰਦੀ ਗਈ, ਕੰਮ ਦਿੰਦੀ ਗਈ। ਹੁਣ ਮਤਲਬ ਇਹ ਹੈ ਵੀ ਹਰ ਹਫਤੇ 10 ਦਿਨ ਬਾਅਦ ਇੱਕ ਅੱਧਾ ਫੈਸ਼ਨ ਸ਼ੋਅ ਕਰ ਲਈਦਾ।
ਪੰਜਾਬੀਆਂ ਦੇ ਜ਼ਿਆਦਾਤਰ ਤੁਸੀਂ ਘਰਾਂ ਦੇ ਵਿੱਚ ਦੇਖੋਗੇ ਕਿ 30 ਤੋਂ ਟੱਪਿਆ ਨਹੀਂ ਤੇ ਅਗਲੇ ਕਹਿਣ ਲੱਗ ਜਾਂਦੇ ਮੇਰੇ ਗੋਡੇ ਦੁਖਦੇ ਨੇ, ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਮੈਂ ਜਲਦੀ ਥੱਕ ਜਾਣਾ ਨਾ। ਪਰ ਤੁਸੀਂ 54 ਸਾਲ ਦੀ ਉਮਰ ਦੇ ਵਿੱਚ ਲੱਗਦੇ ਨਹੀਂ ਕਿ ਇੱਕ ਤਾਂ ਤੁਹਾਡੀ ਇੰਨੀ ਉਮਰ ਹੈ ਨਾ, ਫਿਰ ਤੁਸੀਂ ਆਪਣੇ ਆਪ ਨੂੰ ਫਿੱਟ ਕਿਵੇਂ ਰੱਖਦੇ ਹੋ?
ਔਰ ਜੇ ਸਵੇਰੇ 6 ਵਜੇ ਉੱਠ ਕੇ ਘਰੋਂ ਬਾਹਰ ਨਿਕਲਣਾ ਹੀ ਹੈ ਤਾਂ ਨਿਕਲਣਾ। ਮੇਰੇ 'ਚ ਵੀ ਐਨਰਜੀ ਨਹੀਂ ਹੁੰਦੀ ਸੀ ਇੰਨੀ ਕਿ ਮੈਂ ਜਦ ਮਤਲਬ ਰਨਿੰਗ ਤਾਂ ਹੁਣ ਕਰ ਲੈਂਦਾ ਵਧੀਆ, ਜਦ ਮੈਂ ਸ਼ੁਰੂ ਕੀਤਾ ਸੀਗਾ ਮੇਰੇ ਤੋਂ ਵਾਕ ਵੀ ਨਹੀਂ ਹੁੰਦੀ ਸੀ ਇੰਨੀ। Age is just a number. ਅੱਜ ਮਤਲਬ ਮੇਰਾ ਬੇਟਾ ਮੇਰੇ ਨਾਲ ਖੜਾ ਹੁੰਦਾ, ਉਹ ਵੀ ਕਈ ਵਾਰ ਮੈਨੂੰ ਛੇੜਦਾ ਹੁੰਦਾ, ਕਹਿੰਦਾ ਡੈਡ ਆਪ ਮੇਰੇ ਕੋ ਕੰਪਲੈਕਸ ਦੇ ਰਹੇ ਹੋ। ਦੇਖੋ, ਜਦ ਮੈਂ ਮੇਰੇ ਬਾਲ ਡਾਈ ਕਰਦਾ ਹੁੰਦਾ ਸੀ, ਮੈਂ ਪਹਿਲਾਂ ਮੇਰੇ ਇੱਕ ਫਰੈਂਚ ਬੀਅਰਡ ਰੱਖੀ ਹੁੰਦੀ ਸੀਗੀ ਤੇ ਮੇਰਾ ਥੋੜ੍ਹਾ ਜਿਹਾ ਮੋਟਾ ਵੀ ਹੁੰਦਾ ਸੀ। ਜੇ ਤੁਸੀਂ ਉਹ ਲੋਕ ਕੀ ਕਹਿਣਗੇ ਵਾਲਾ ਚੀਜ਼ ਹਟਾ ਦਿਓ ਨਾ ਆਪਣੇ ਮਾਈਂਡ 'ਚ, ਜੀਓ, ਇੱਕੋ ਹੀ ਜ਼ਿੰਦਗੀ ਹੈ, ਖੁੱਲ੍ਹ ਕੇ ਜੀਓ, ਜਿਹਨੂੰ ਕਹਿੰਦੇ ਨਾ ਜ਼ਿੰਦਾ ਦਿਲ ਜੀਓ। ਔਰ ਹਰ ਬੰਦਾ ਆਪਣੀ ਆਪਣੀ ਜੋ ਵੀ ਚਾਹੁੰਦਾ ਕਰਨਾ, ਉਹ ਕਾਮਯਾਬੀ ਹਾਸਲ ਕਰ ਸਕਦਾ। ਹੁਣ ਉਹੀ ਬੰਦੇ ਕਹਿੰਦੇ ਨੇ ਕਿ ਜੀ ਆਪਣਾ ਵਾਹ ਜੀ ਵਾਹ ਕਿਆ ਟਰਾਂਸਫਾਰਮੇਸ਼ਨ, ਲੇਕਿਨ ਉਹੀ ਬੰਦੇ ਪਹਿਲਾਂ ਮੈਨੂੰ ਕਹਿੰਦੇ ਹੁੰਦੇ ਸੀ ਬੁੱਢਾ ਲੱਗਦਾ, ਇਹ ਲੱਗਦਾ, ਉਹ ਲੱਗਦਾ। ਈਦ ਆਈ, ਈਦ ਦੇ ਮੌਕੇ 'ਤੇ ਮੈਂ ਜਿਹੜੇ ਮੈਂ ਗਰੀਬ ਤਾਂ ਨਹੀਂ ਕਹਿੰਦਾ ਉਹਨਾਂ ਨੂੰ, ਲੈਸ ਪ੍ਰਿਵਿਲੇਜਡ ਬੱਚੇ ਜਿਹੜੇ ਆ, ਮੈਂ ਇੱਕ ਮੈਸੇਜ ਦੇਣਾ ਚਾਹਿਆ ਕਿ ਤੁਸੀਂ ਆਪਣਾ ਬਰਥਡੇ ਜਾਂ ਆਪਣਾ ਕੋਈ ਵੀ ਤਿਉਹਾਰ ਹੈ ਜਿਹੜਾ, ਉਹ ਤੁਸੀਂ ਲੈਸ ਪ੍ਰਿਵਿਲੇਜ ਨਾਲ ਮਨਾਓ। ਦੋਸਤਾਂ ਯਾਰਾਂ ਨਾਲ ਤਾਂ ਬਹੁਤ ਮਨਾ ਲਏ, ਜੋ ਉਹਨਾਂ ਨਾਲ ਖੁਸ਼ੀਆਂ ਵੰਡੋਗੇ ਨਾ, ਤੁਹਾਨੂੰ ਇੱਕ ਅਲੱਗ ਸਕੂਨ ਮਿਲਦਾ। ਉਹ ਜਦ ਮੈਂ ਉਹ ਵੰਡਦਾ ਸੀ ਬੱਚਿਆਂ ਨੂੰ ਚੀਜ਼ਾਂ, ਹਾਲਾਂਕਿ ਉਹ ਮੈਂ ਘੱਟ ਲੈ ਕੇ ਗਿਆ ਸੀ, 50 ਕੁ ਪੈਕੇਟ ਲੈ ਗਿਆ ਸੀ, ਉੱਥੇ ਬੱਚਾ ਜ਼ਿਆਦਾ ਹੋ ਗਿਆ ਅਤੇ ਉਹ ਕੇਲਿਆਂ ਦੀ ਰੇਹੜੀ ਜਾਂਦੀ ਸੀ, ਮੈਂ ਕਿਹਾ ਚਲੋ ਵੀ ਕੇਲੇ ਹੀ ਖਾ ਲਓ। ਸ਼ਿਕੰਜਵੀ ਦੀ ਰੇਹੜੀ ਜਾਂਦੀ, ਮੈਂ ਕਿਹਾ ਚਲੋ ਸ਼ਿਕੰਜਵੀ ਪੀ ਲਓ। ਸੋ ਉਹ ਬੱਚਿਆਂ ਦੀ ਖੁਸ਼ੀ ਦੇਖਣ ਵਾਲੀ ਹੁੰਦੀ ਹੈ ਉਸ ਵਕਤ। ਸੋ this is how ਇੱਕ ਅੱਛੇ ਅੱਛੇ ਮੈਸੇਜ ਦਿਓ ਸੁਸਾਇਟੀ ਨੂੰ, ਜਿਹੜੀ ਤੁਹਾਨੂੰ ਲੱਗਦਾ ਪ੍ਰੋਬਲਮਸ ਹੈ। ਲੱਗਿਆ ਵੀ ਚਲੋ ਠੀਕ ਹੈ, ਐਡ ਸ਼ੂਟ ਕਰ ਲਾਂਗੇ, ਕਰ ਲਾਂਗੇ, ਬਟ ਆ ਫੈਸ਼ਨ ਸ਼ੋਅ ਆਏ ਜਿਹੜੇ ਇੰਨੀ ਕਾਮਯਾਬੀ ਮਿਲੀ, ਸੋਸ਼ਲ ਮੀਡੀਆ 'ਤੇ ਇੰਨਾ ਪ੍ਰਚਾਰ ਹੋ ਗਿਆ ਮੇਰਾ, ਉਹ ਮੇਰੇ ਸਮਝ ਤੋਂ ਬਾਹਰ ਹੈ। ਹਾਲੇ ਵੀ ਮੈਂ ਕਈ ਵਾਰ ਚੁੰਡੀ ਵੱਟਦਾ ਹੁੰਦਾ ਵੀ ਭਾਈ ਹੋ ਕੀ ਰਿਹਾ ਤੇਰੇ ਨਾਲ ਜ਼ਿੰਦਗੀ 'ਚ। ਰੱਬ ਦਾ ਸ਼ੁਕਰੀਆ ਨਾ ਔਰ ਮਾਂ ਦੀ ਬਲੈਸਿੰਗਸ।
ਪਰ ਹੁਣ ਚਲੋ ਆਪਾਂ ਇਸ ਗੱਲ ਤੇ ਆ ਜਾਂਦੇ ਹਾਂ ਕਿ ਜਦੋਂ ਤੁਸੀਂ ਆਪਣੇ ਮੁੰਡੇ ਦਾ ਰਿਸ਼ਤਾ ਲੈਣ ਜਾਓਗੇ, ਜੇ ਭੁਲੇਖੇ 'ਚ ਅਗਲਿਆਂ ਨੇ ਤੁਹਾਨੂੰ ਕਹਿਤਾ?
ਕਿਉਂ ਤੁਸੀਂ ਮੇਰੇ ਘਰੋਂ ਛਿੱਤਰ ਪਾਓਗੇ? ਮੇਰੇ ਦਿਮਾਗ 'ਚ ਉਹੀ ਪੁਰਾਣੀ ਗੱਲਾਂ ਆ ਗਈਆਂ। ਮੈਂ ਕਿਹਾ ਇਹ ਮਰਵਾਊਗਾ ਮੈਨੂੰ ਉਹਨੇ। ਉਹ ਮੈਂ ਕਿਹਾ ਕੀ ਭਾਈ? ਕਹਿੰਦਾ, ਮੈਂ ਕਿਹਾ, ਕਹਿੰਦਾ ਚਲੋ ਬਾਲੋਂ ਕੋ ਛੇੜ ਦੋ। ਉਹ ਮੈਂ ਉਹ ਕੁੜੀ ਦੇ ਨਾ ਐਂ ਵਾਲਾਂ ਨੂੰ ਹੱਥ ਲਾ ਤੇ ਭਾਈ ਉਹ ਵੀਡੀਓ ਮੇਰੀ ਮਾਤਾ ਨੇ ਦੇਖ ਲਈ, ਦੇ ਛਿਤਰੌਲ ਫਿਰ ਤੇਰੀ ਉਮਰ ਹੈ ਵੀ ਤੇਰੀ ਇਹੋ ਜਿਹੇ ਕੰਮ ਕਰਨ ਦੀ। ਫਿਰ ਜਿਵੇਂ ਨਾ ਮਾਤਾ ਲੱਗਦੀ ਹੁੰਦੀ ਹੈ। ਮੈਂ ਡਿਪਰੈਸ਼ਨ ਚਲਿਆ ਗਿਆ ਸੀਗਾ ਤੇ ਉਹੀ ਫਰੈਂਡ ਹੈਗੇ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕਰਕੇ ਬਾਹਰ ਕੱਢਿਆ ਉਸ ਚੀਜ਼ 'ਚੋਂ। ਤੇ ਅੱਜ ਮੈਂ ਆਪਣੀ ਜਿਹੜੀ ਜਿੰਨਾ ਵੀ ਸਕਸੈਸਫੁਲ ਹੋਇਆ, ਮੈਂ ਉਹਨਾਂ ਦਾ ਸ਼੍ਰੇਅ ਉਹਨਾਂ ਨੂੰ ਵੀ ਦਿੰਦਾ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਅੱਜ ਇੱਕ ਅਜਿਹੀ ਕਹਾਣੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। 54 ਦੀ ਉਮਰ ਦੇ ਵਿੱਚ 18 ਸਾਲ ਦੀ ਉਮਰ ਵਾਲਾ ਜੋਸ਼ ਹੈ ਤੇ punjabi ਦੀ ਅੱਜ ਜਿਹੜੀ ਗੱਲਾਂ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਧੱਕ ਪਾ ਰਹੀਆਂ ਨੇ। ਪਹਿਲਾਂ ਤਾਂ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਨਾਮ ਕੀ ਹੈ?
Adnan Ali Khan ਜੀ।
ਮੇਰੀ ਗੱਲ ਸੁਣ ਕੇ ਹੱਸੇ ਕਿਉਂ ਤੁਸੀਂ?
18 ਸਾਲ ਦੀ ਗੱਲ ਕਹੀ ਤੁਸੀਂ, ਜੋਸ਼ ਦੀ ਗੱਲ ਕਹੀ। ਠੀਕ ਹੈ, ਮਤਲਬ ਸੋਸ਼ਲ ਮੀਡੀਆ ਤੇ ਜਿੰਨਾ ਮੈਂ ਇਸ ਵਕਤ ਟ੍ਰੈਂਡ ਹੋ ਰਿਹਾ, ਤੇ thank you very much ਜਿਹੜਾ ਮੈਨੂੰ 18 ਸਾਲ ਦਾ ਮਤਲਬ ਜੋਸ਼ ਵਾਲਾ ਬੰਦਾ ਕਿਹਾ, ਸ਼ੁਕਰੀਆ ਬਹੁਤ ਬਹੁਤ। ਤੇ ਮੇਰੀ ਤਾਂ ਮਾਡਲਿੰਗ ਦੀ ਕਹਾਣੀ ਹੈ ਜਿਹੜੀ ਕਿ 1 ਸਾਲ ਪਹਿਲਾਂ ਸ਼ੁਰੂ ਹੋਈ ਸੀ ਸਟਰਗਲ ਮਾਡਲਿੰਗ 'ਚ ਪਾਉਣ ਦੀ। ਉਹ ਵੀ ਸੋਸ਼ਲ ਮੀਡੀਆ ਦੀ ਇੱਕ ਮਿਹਰਬਾਨੀ ਕਰਕੇ ਹੋਈ ਸੀ। ਟਵਿੱਟਰ ਮੇਰਾ ਕਾਫੀ ਬੜਾ ਅਕਾਊਂਟ ਹੈ, ਮਤਲਬ 13,000 ਫੋਲੋਅਰ ਨੇ। ਉੱਥੇ ਮੈਂ ਇੱਕ ਸੈਲਫੀ ਪਾਈ ਸੀ ਤੇ ਉੱਥੋਂ ਸਾਰੀ ਚੀਜ਼ ਸ਼ੁਰੂ ਹੋਈ ਮੇਰੀ। ਇੱਕ ਮੂਵੀ ਆਫਰ ਹੋਈ, ਉਸ ਤੋਂ ਬਾਅਦ ਐਡ ਸ਼ੂਟ ਮਿਲਿਆ। ਇੰਸਟਾਗ੍ਰਾਮ 'ਤੇ ਕਿਸੇ ਨੇ ਫੋਟੋ ਦੇਖ ਕੇ ਮੈਨੂੰ ਉਹ ਦਿੱਤਾ। ਕੋਈ ਮੈਨ ਗਰੂਮਿੰਗ ਪ੍ਰੋਡਕਟ ਸੀਗੇ ਕਿ ਸਾਡੀ ਤੁਸੀਂ ਕਰੀਮ ਯੂਜ਼ ਕਰੋਗੇ ਤਾਂ ਯੰਗ ਲੱਗੋਗੇ।
ਜੀ।
ਤੇ ਉਹ ਬੰਦਾ ਇੱਕ ਸਾਲ ਤੋਂ ਸ਼ੂਟ ਨਹੀਂ ਕਰ ਰਿਹਾ ਸੀ, ਉਹਨੂੰ ਇਹੋ ਜਿਹਾ ਸ਼ਕਲ ਨਹੀਂ ਮਿਲ ਰਹੀ ਸੀਗੀ।
ਜੀ।
So that one I did and ਫੇਰ ਤਾਂ ਕਾਫੀ ਮਹੀਨੇ ਮੈਂ ਪਾਉਂਦਾ ਹੀ ਰਿਹਾ, ਫੋਟੋਆਂ ਪਾਉਂਦਾ ਰਿਹਾ ਮੈਂ। ਮੈਨੂੰ ਨਹੀਂ ਪਤਾ ਸੀ ਫੈਸ਼ਨ ਸ਼ੋਅ ਕੀ ਹੁੰਦੇ ਨੇ ਕੀ ਨਹੀਂ।
ਜੀ।
ਤੇ ਮੈਂ ਤਾਂ ਫੋਟੋ ਪਾ ਕੇ ਸੋਚਦਾ ਹੁੰਦਾ ਸੀ ਵੀ ਹੁਣ ਕੰਮ ਮਿਲੂਗਾ, ਹੁਣ ਕੰਮ ਮਿਲੂਗਾ, ਹੁਣ ਕੰਮ ਮਿਲੂਗਾ, ਕੋਈ ਐਡ ਮਿਲੇਗੀ।
ਜੀ।
ਬਟ ਐਨੀ how ਕਰਦੇ ਕਰਦੇ ਆ ਕੇ ਨਵੰਬਰ ਆ ਗਿਆ ਲਾਸਟ ਈਅਰ, ਤੇ ਨਵੰਬਰ ਦੇ ਐਂਡ 'ਚ ਆ ਕੇ ਮੈਨੂੰ ਕਿਸੇ ਨੇ ਕਿਹਾ ਜੀ ਫੈਸ਼ਨ ਸ਼ੋਅ ਹੈਗਾ ਲਖਨਊ ਕਰਨਾ। ਉੱਥੇ ਗਿਆ ਤਾਂ ਬਹੁਤ ਹੀ ਛੋਟਾ ਜਿਹਾ ਸੀਗਾ ਮਤਲਬ ਉਹਨਾਂ ਦਾ ਸੈਟਅਪ, ਬਟ ਉੱਥੇ ਮਾਡਲ ਕੰਟੈਕਟ ਮਿਲ ਗਏ ਮੈਨੂੰ ਇੰਡਸਟਰੀ ਦੇ, ਫੈਸ਼ਨ ਇੰਡਸਟਰੀ ਦੇ, ਤੇ ਬੜੇ ਬੜੇ ਫੈਸ਼ਨ ਡਿਜ਼ਾਈਨਰਸ ਦੇ ਨੰਬਰ ਮਿਲ ਗਏ, ਉਹਨਾਂ ਨੂੰ ਕੰਟੈਕਟ ਕੀਤਾ।
ਜੀ।
ਬਸ ਫਿਰ ਪ੍ਰੀਮੀਅਮ ਜਿਹੜੇ ਵੀ ਸ਼ੋਜ਼ ਹੈ, ਫੈਸ਼ਨ ਸ਼ੋਜ਼ ਹੈ, ਜਿਵੇਂ ਟਾਈਮਸ ਫੈਸ਼ਨ ਵੀਕ ਹੋ ਗਿਆ।
ਜੀ।
ਫਿਰ ਉੱਥੋਂ ਸਫ਼ਰ ਚੱਲਦਾ ਗਿਆ, ਦੁਬਈ ਚਲਿਆ ਗਿਆ, ਉੱਥੇ ਇੱਕ ਇੰਟਰਨੈਸ਼ਨਲ ਬਹੁਤ ਵੱਡਾ ਸ਼ੋਅ ਸੀਗਾ, ਉਹ ਕੀਤਾ।
ਜੀ। ਜੀ।
ਉਸ ਤੋਂ ਬਾਅਦ ਮਾਈਸੂਰ ਫੈਸ਼ਨ ਵੀਕ ਕੀਤਾ, ਉਹ ਵੀ ਟਾਈਮਸ ਆਫ ਇੰਡੀਆ ਵਾਲਿਆਂ ਦਾ ਸੀਗਾ।
ਜੀ।
ਉੱਥੇ ਮੈਂ ਪੱਗ ਬੰਨੀ ਸੀ ਤੇ ਸਿੱਧੂ ਮੂਸੇਵਾਲਾ ਵਾਲਾ ਸਟੈਪ ਕੀਤਾ ਸੀ, ਜਿਹੜਾ ਸਿਗਨੇਚਰ ਸਟੈਪ ਹੈ ਉਹ ਥਾਪੀ ਵਾਲਾ, ਤੇ ਉਹਦੇ ਨਾਲ ਹੌਲੀ ਹੌਲੀ ਫੇਮਸ ਹੁੰਦਾ ਗਿਆ, ਦੁਨੀਆ ਕੰਮ ਦਿੰਦੀ ਗਈ, ਕੰਮ ਦਿੰਦੀ ਗਈ।
ਜੀ।
ਹੁਣ ਮਤਲਬ ਇਹ ਹੈ ਵੀ ਹਰ ਹਫਤੇ 10 ਦਿਨ ਬਾਅਦ ਇੱਕ ਅੱਧਾ ਫੈਸ਼ਨ ਸ਼ੋਅ ਕਰ ਲਈਦਾ।
ਜੀ।
ਸੋ ਦੇਣ ਸਾਰੀ ਮੈਂ ਸੋਸ਼ਲ ਮੀਡੀਆ ਦੀ ਦੇਣ ਹੀ ਕਹੂੰਗਾ ਨਹੀਂ। ਸੋ ਇਹ ਸੋਸ਼ਲ ਮੀਡੀਆ ਨੂੰ ਇੱਕ ਤਰ੍ਹਾਂ ਨਾਲ ਬੈਟਰ ਤਰੀਕੇ ਨਾਲ ਯੂਜ਼ ਕੀਤਾ ਹੋਇਆ, ਮਤਲਬ ਉਹ ਕਾਮਯਾਬੀ ਜਿਹੜੀ ਮਿਲੀ ਉਹ ਐਗਜ਼ਾਮਪਲ ਹੈ, ਮਤਲਬ you can be successful if you use social media in a proper way.
ਜੀ। ਤਾਂ ਸੋਸ਼ਲ ਮੀਡੀਆ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਤੇ ਮੰਨਦੇ ਹੋ ਕਿ ਤੁਹਾਡੇ ਲਈ ਵਰਦਾਨ ਸਾਬਿਤ ਹੋਇਆ ਹੈ? ਕਿਉਂਕਿ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਇਹੋ ਜਿਹਾ ਹੋ ਗਿਆ ਕਿ ਬੱਚੇ ਜਿਹੜੇ ਨੇ ਉਹ ਗਲਤ ਪਾਸੇ ਵੀ ਜਾ ਰਹੇ ਨੇ।
ਹਾਂਜੀ ਹਾਂ, ਮੈਂ ਉਹੀ ਪਰ ਆਉਣ ਲੱਗਿਆ ਸੀਗਾ ਕਿ ਅੱਜ ਜਿਹੜਾ ਦੇਸ਼ ਦਾ ਮਾਹੌਲ ਹੈ ਆਪਣਾ, ਨਫ਼ਰਤ ਦਾ ਮਾਹੌਲ ਇੱਕ ਤਰ੍ਹਾਂ ਹੋਇਆ ਹੋਇਆ, ਉਹ WhatsApp university ਦੇ ਥਰੂ ਮੈਨੂੰ ਨਫ਼ਰਤ ਫੈਲਾਈ ਜਾਂਦੀ ਹੈ ਜਾਂ ਫੇਕ ਨਿਊਜ਼ ਫੈਲਾਈ ਜਾਂਦੀ ਹੈ। ਅਤੇ ਜਿੰਨੇ ਬੱਚੇ ਹੈ, ਜਿੰਨੇ ਯੰਗਸਟਰ ਹੈ, ਉਹ ਸਾਰਾ ਦਿਨ ਸੋਸ਼ਲ ਮੀਡੀਆ 'ਤੇ ਉਹੀ ਚੀਜ਼ਾਂ 'ਤੇ ਲੱਗੇ ਰਹਿੰਦੇ ਨੇ, ਉਹ ਨੈਗੇਟਿਵ ਮੈਂਟੈਲਿਟੀ ਵੱਲ ਜਾਂਦੇ ਨੇ।
ਜੀ।
ਜੇ ਉਹੀ ਚੀਜ਼ ਬੈਟਰ ਯੂਜ਼ ਕੀਤਾ ਜਾਵੇ ਸੋਸ਼ਲ ਮੀਡੀਆ ਦਾ, ਮੈਂ ਇੱਕ ਜਿੱਦੀ ਜਾਂਦੀ ਐਗਜ਼ਾਮਪਲ ਬੈਠਾ ਸਾਹਮਣੇ ਕਿ ਇੱਕ ਸਾਲ ਦੇ ਅੰਦਰ ਅੰਦਰ ਮੈਂ ਅੱਜ ਇਹ ਮੁਕਾਮ ਹਾਸਲ ਕਰ ਗਿਆ।
ਜੀ।
ਅਤੇ ਮੇਰੀ ਤਾਂ ਸਭ ਨੂੰ ਇਹੀ ਅਪੀਲ ਹੈ ਕਿ ਆਪਣਾ ਪੋਜ਼ੀਟਿਵ ਮਾਈਂਡਸੈਟ ਰੱਖ ਕੇ ਤੁਸੀਂ ਇੱਕ ਤਰ੍ਹਾਂ ਨਾਲ ਸੋਸ਼ਲ ਮੀਡੀਆ ਨੂੰ ਅੱਛੀ ਤਰ੍ਹਾਂ ਯੂਜ਼ ਕਰੋਗੇ। ਪੈਂਡੈਮਿਕ ਤੋਂ ਬਾਅਦ ਕਈ ਲੋਕਾਂ ਨੇ ਬਿਜ਼ਨਸ ਸਟਾਰਟ ਕੀਤੇ ਆ ਸੋਸ਼ਲ ਮੀਡੀਆ 'ਤੇ। ਕਿ ਕਿੰਨੀਆਂ ਘਰ ਬੈਠੀਆਂ ਲੇਡੀਜ਼ ਹੈ, ਉਹਨਾਂ ਨੇ ਬੈਠੇ ਬੈਠੇ ਆਨਲਾਈਨ ਬਿਜ਼ਨਸ ਸਟਾਰਟ ਕੀਤੇ ਨੇ, ਉਹ ਵੀ ਯੂਜ਼ ਕਰ ਰਹੀਆਂ ਨਾ ਚੰਗੀ ਤਰ੍ਹਾਂ ਨਾਲ।
ਜੀ। ਜੀ।
ਅਤੇ why not youngsters do the same thing? ਮਤਲਬ ਸੋਸ਼ਲ ਮੀਡੀਆ ਦੇ ਇੰਸਟੈਡ ਆਫ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ, ਹੁਣ ਤੁਸੀਂ ਕੋਈ ਵੀ ਛੋਟੀ ਜਿਹੀ ਗੱਲ ਹੋ, ਗੰਦੀਆਂ ਗੰਦੀਆਂ ਗਾਲਾਂ ਆਉਣ ਲੱਗ ਜਾਂਦੀਆਂ, ਉਹ ਚੀਜ਼ਾਂ ਗਲਤ ਹੈ, ਉਹ ਚੀਜ਼ਾਂ ਗਲਤ ਹੈ, ਸੁਸਾਇਟੀ 'ਚ ਇੱਕ ਗਲਤ ਮੈਸੇਜ ਦਿੰਦੀਆਂ।
ਜੀ। ਜੀ।
ਕੁੜੀਆਂ ਵੀ ਹੈਗੀਆਂ ਤੇ ਉਹਨਾਂ ਲੇਡੀਜ਼ ਵੀ ਹੁੰਦੀਆਂ, ਉਹਨਾਂ ਸਾਹਮਣੇ ਗਾਲਾਂ ਗੰਦੀਆਂ ਗੰਦੀਆਂ ਕੱਢਦੇ ਨੇ ਮੁੰਡੇ। ਇਹ ਪੋਜ਼ੀਟਿਵ ਮੈਂਟੈਲਿਟੀ ਜਿਹੜੀ ਹੈਗੀ, ਉਹ ਜਿਹੜੀ ਮੈਂ ਆਪਣੇ ਆਪ ਨੂੰ ਦੇਖਿਆ ਕਿ ਬੰਦਾ ਜੇ ਵਰਕਆਊਟ ਕਰੂਗਾ ਨਾ, ਸਵੇਰੇ ਉੱਠ ਕੇ ਭੱਜੂਗਾ ਜਾਂ ਜਿਮ ਜਾਊਗਾ, ਕੁਛ ਵੀ ਕਰੂਗਾ, ਉਹਦਾ ਮਾਈਂਡ ਰਿਫਰੈਸ਼ ਹੁੰਦਾ ਹੈ।
ਜੀ।
ਜਿੰਨੇ ਵੀ ਤੁਹਾਡੇ 'ਚ ਨੈਗੇਟਿਵ ਥਾਟਸ ਹੈ ਨਾ, ਉਹ ਨਿਕਲ ਕੇ ਤੁਸੀਂ ਪੋਜ਼ੀਟਿਵ ਮਾਈਂਡਸੈਟ ਦੀ ਵੱਲ ਜਾਂਦੇ ਹੋ, ਫਿਰ ਤੁਹਾਨੂੰ ਹਰ ਚੀਜ਼ ਚੰਗੀ ਲੱਗਦੀ ਹੈ।
ਜੀ।
ਮਤਲਬ ਸੋਸ਼ਲ ਮੀਡੀਆ ਵੀ ਤੁਹਾਨੂੰ ਚੰਗਾ ਲੱਗਦਾ ਔਰ ਤੁਸੀਂ ਚੰਗੀ ਤਰ੍ਹਾਂ ਨਾਲ ਉਹਦਾ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਲੈਥਾਰਜਿਕ ਆਪਣਾ ਘਰ 'ਚ ਬੈਠੇ ਹੋ ਤੇ ਉਸ ਤੋਂ ਬਾਅਦ ਲੈਥਾਰਜਿਕ ਹੋ ਗਏ, ਤੁਹਾਡਾ ਮਾਈਂਡ ਨੈਗੇਟਿਵ ਹੋ ਜਾਂਦਾ।
ਜੀ। ਜੀ।
ਜਦ ਮਾਈਂਡ ਨੈਗੇਟਿਵ ਹੋ ਗਿਆ, ਫਿਰ ਤੁਸੀਂ ਨੈਗੇਟਿਵਿਟੀ ਫੈਲਾਓਗੇ।
ਜੀ।
ਤੇ ਇਹ ਇੱਕ ਮਤਲਬ ਇਹ ਚੀਜ਼ ਸਿੱਖੀ ਜਾ ਸਕਦੀ ਹੈ, ਮੈਂ ਮਤਲਬ ਮੇਰੇ ਵਾਲੀ ਐਗਜ਼ਾਮਪਲ ਤੋਂ।
ਇੱਕ ਗੱਲ ਹੋਰ, ਪੰਜਾਬੀਆਂ ਦੇ ਜ਼ਿਆਦਾਤਰ ਤੁਸੀਂ ਘਰਾਂ ਦੇ ਵਿੱਚ ਦੇਖੋਗੇ ਕਿ 30 ਤੋਂ ਟੱਪਿਆ ਨਹੀਂ ਤੇ ਅਗਲੇ ਕਹਿਣ ਲੱਗ ਜਾਂਦੇ ਮੇਰੇ ਗੋਡੇ ਦੁਖਦੇ ਨੇ, ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਮੈਂ ਜਲਦੀ ਥੱਕ ਜਾਂਦਾ ਨਾ। ਪਰ ਤੁਸੀਂ 54 ਸਾਲ ਦੀ ਉਮਰ ਦੇ ਵਿੱਚ ਲੱਗਦੇ ਨਹੀਂ ਕਿ ਇੱਕ ਤਾਂ ਤੁਹਾਡੀ ਇੰਨੀ ਉਮਰ ਹੈ ਨਾ, ਫਿਰ ਤੁਸੀਂ ਆਪਣੇ ਆਪ ਨੂੰ ਫਿੱਟ ਕਿਵੇਂ ਰੱਖਦੇ ਹੋ?
Will power.
ਸਭ ਤੋਂ ਵੱਡੀ ਗੱਲ ਹੈ ਬੰਦੇ ਦੀ will power. ਜੇ ਬੰਦਾ ਠਾਣ ਲਵੇ ਨਾ ਕੋਈ ਚੀਜ਼, ਉਹਨੂੰ ਆਪਣੇ ਮਾਈਂਡ 'ਚ ਇੱਕ ਤਰ੍ਹਾਂ ਨਾਲ ਰਿਕਾਰਡ ਕਰ ਲਵੇ, ਔਰ ਜੇ ਸਵੇਰੇ 6 ਵਜੇ ਉੱਠ ਕੇ ਘਰੋਂ ਬਾਹਰ ਨਿਕਲਣਾ ਹੀ ਹੈ ਤਾਂ ਨਿਕਲਣਾ ਹੈ। ਮੇਰੇ 'ਚ ਵੀ ਐਨਰਜੀ ਨਹੀਂ ਹੁੰਦੀ ਸੀ ਇੰਨੀ ਕਿ ਮੈਂ ਜਦ ਮਤਲਬ ਰਨਿੰਗ ਤਾਂ ਹੁਣ ਕਰ ਲੈਂਦਾ ਵਧੀਆ, ਜਦ ਮੈਂ ਸ਼ੁਰੂ ਕੀਤਾ ਸੀਗਾ ਮੇਰੇ ਤੋਂ ਵਾਕ ਵੀ ਨਹੀਂ ਹੁੰਦੀ ਸੀ ਇੰਨੀ, 45-45 ਮਿੰਟ ਵਾਕ ਵੀ ਨਹੀਂ ਇੰਨਾ ਕਰ ਸਕਦਾ ਹੁੰਦਾ ਸੀ, ਲੇਕਿਨ ਹੌਲੀ ਹੌਲੀ ਸਟਰੈਂਥ ਆਈ ਮੇਰੇ 'ਚ। ਹੁਣ ਵੀ ਭੱਜਦੇ ਹੋਏ ਕਈ ਵਾਰ 15 ਮਿੰਟ 'ਚ ਹੀ ਮੇਰੀ ਐਨਰਜੀ ਲੂਜ਼ ਹੋ ਜਾਂਦੀ ਹੈ ਤੇ ਫਿਰ ਉਦੋਂ ਦਾ ਕੀ ਹੈ, ਕੌਫੀ ਕੂਫੀ ਪੀ ਕੇ ਨਿਕਲੀ ਦੀ ਹੈ, ਬਟ ਆਪਣੇ ਮਾਈਂਡ 'ਚ ਇੱਕ will power ਲੈ ਕੇ ਨਿਕਲੀ ਦੀ ਹੈ ਕਿ ਮੈਨੇ ਕਰਨਾ ਹੈ। ਤੇ ਇਹ ਤਾਂ ਕੋਈ ਉਹ ਨਹੀਂ ਹੈ ਕਿ 35 ਤੋਂ ਬਾਅਦ ਮੈਂ ਵੀ, ਮੇਰੇ ਦੋਸਤ ਵੀ ਹੈਗੇ ਜਿਹੜੇ ਆਪਣੇ ਆਪ ਨੂੰ ਢਿੱਲੇ ਛੱਡੀ ਬੈਠੇ ਨੇ, ਉਹ ਮਤਲਬ ਢਿੱਡ ਇੰਨੇ ਇੰਨੇ ਹੋਏ ਪਏ ਨੇ, ਉਹ ਕਹਿੰਦੇ ਬਸ ਸਾਨੇ ਜੋ ਕਰਨਾ ਸੀ ਕਰ ਲਿਆ। ਨਹੀਂ ਯਾਰ, age is just a number. ਅੱਜ ਮਤਲਬ ਮੇਰਾ ਬੇਟਾ ਮੇਰੇ ਨਾਲ ਖੜਾ ਹੁੰਦਾ, ਉਹ ਵੀ ਕਈ ਵਾਰ ਮੈਨੂੰ ਛੇੜਦਾ ਹੁੰਦਾ, ਕਹਿੰਦਾ ਡੈਡ ਆਪ ਮੇਰੇ ਕੋ ਕੰਪਲੈਕਸ ਦੇ ਰਹੇ ਹੋ। ਸੋ ਠੀਕ ਹੈ, I mean everyone should put their efforts. ਇਹ ਮੈਂ ਤਾਂ ਚਲੋ ਮਾਡਲਿੰਗ 'ਚ ਆ ਗਿਆ, ਹਾਈਲਾਈਟ ਹੋ ਰਿਹਾ, ਲੇਕਿਨ ਹਰ ਬੰਦਾ ਕਰ ਸਕਦਾ। ਮੇਰੇ ਵਰਗੀ ਆਪਣਾ ਸ਼ਕਲ ਜਿਹੜੀ ਹੈ, ਆਪਣੀ ਜਿਹੜੀ ਆਪਣਾ ਮੂੰਹ ਤੇ ਜਿਵੇਂ ਗਲੋ ਆਇਆ, ਗਲੋ ਕਿਉਂ ਆਇਆ? ਗਲੋ ਮੇਰਾ ਵਰਕਆਊਟ ਕਰਕੇ ਆਉਂਦਾ। ਮੈਂ ਸਵੇਰੇ ਸਵੇਰੇ ਘੰਟਾ ਡੇਢ ਘੰਟਾ ਆਪਣੇ ਸਰੀਰ ਨੂੰ ਦਿੰਦਾ। ਸਭ ਤੋਂ ਵੱਡੀ ਗੱਲ ਹੈ ਲਵ your body. ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ ਨਾ, ਤੁਹਾਡੀ ਬਾਡੀ ਸਹੀ ਰਹੇਗੀ। ਜੇ ਤੁਸੀਂ ਮਤਲਬ ਆਪਣੇ ਆਪ ਨੂੰ ਛੱਡ ਦੋਗੇ ਇਸ ਤਰ੍ਹਾਂ, then there is nothing will happen.
ਜੀ, ਤਾਂ ਇਸ ਲੁੱਕ ਤੋਂ ਪਹਿਲਾਂ ਜਦੋਂ ਤੁਹਾਡੇ ਰਿਸ਼ਤੇਦਾਰ ਜਾਂ ਤੁਹਾਡੇ ਫਰੈਂਡਸ ਤੁਹਾਨੂੰ ਪਹਿਲੀ ਲੁੱਕ 'ਚ ਵਿੱਚ ਦੇਖਦੇ ਸੀ ਤੇ ਹੁਣ ਤੁਹਾਡੀ ਲੁੱਕ ਬਿਲਕੁਲ ਚੇਂਜ ਹੋ ਚੁੱਕੀ ਹੈ, ਕਿੱਦਾਂ ਦੇ ਕਮੈਂਟ ਆਉਂਦੇ ਨੇ ਰਿਸ਼ਤੇਦਾਰ ਤੇ ਫਰੈਂਡਸ ਵੱਲੋਂ?
ਦੇਖੋ, ਜਦ ਮੈਂ ਮੇਰੇ ਵਾਲ ਡਾਈ ਕਰਦਾ ਹੁੰਦਾ ਸੀ ਮੈਂ ਪਹਿਲਾਂ, ਮੇਰੇ ਇੱਕ ਫਰੈਂਚ ਬੀਅਰਡ ਰੱਖੀ ਹੁੰਦੀ ਸੀਗੀ ਤੇ ਮੇਰਾ ਥੋੜ੍ਹਾ ਜਿਹਾ ਮੋਟਾ ਵੀ ਹੁੰਦਾ ਸੀ ਮੈਂ, ਤੇ ਮੈਂ ਇੱਕ ਨਾ ਦਿੱਲੀ ਰਹਿੰਦਾ ਸੀਗਾ ਤੇ ਉੱਥੇ ਮੇਰਾ ਸਟਾਈਲਿਸਟ ਸੀਗਾ, ਉਹਨੇ ਮੈਨੂੰ ਕਿਹਾ, ਕਹਿੰਦਾ ਅਦਨਾਨ ਸਰ ਆਪ ਨਾ ਵਾਈਟ ਆਪਣਾ ਇਸ ਸਾਲਟ ਐਂਡ ਪੈਪਰ ਲੁੱਕ 'ਤੇ ਆ ਜਾਓ, ਅੱਜ ਕੱਲ੍ਹ ਬੜਾ ਟ੍ਰੈਂਡ ਹੋ ਰਿਹਾ। ਉਹ ਮੈਂ ਕਿਹਾ ਯਾਰ ਘਰੋਂ ਤੂੰ ਛਿੱਤਰ ਪਵਾਏਗਾ ਮੇਰੇ। ਤੇ ਉਹੀ ਗੱਲ ਹੋਈ, ਜਦ ਮੈਂ ਰੱਖੀ, ਸਭ ਨੇ ਓਬਜੈਕਟ ਕੀਤਾ, ਕਹਿੰਦੇ ਤੂੰ ਬੁੱਢਾ ਲੱਗਣ ਲੱਗ ਗਿਆ। ਮੇਰੇ ਮਾਮਾ ਜੀ ਹੁਣੀ ਤਾਂ ਮੇਰੇ ਮਦਰ ਦੇ ਪਿੱਛੇ ਹੀ ਪੈ ਜਾਂਦੇ ਸੀ, ਇਹਦੇ ਵਾਲ ਕਾਲੇ ਕਰਾ, ਇਹਦੇ ਵਾਲ ਕਾਲੇ ਕਰਾ, ਇਹ ਬੁੱਢਾ ਲੱਗਦਾ, ਮਤਲਬ ਬੁਰਾ ਲੱਗਦਾ ਇਹ। ਤੇ ਇੱਕ ਨਾ ਸਿੰਡਰਮ ਹੈ ਕਿ ਆਪਣੀ ਸੁਸਾਇਟੀ ਦਾ ਬੜਾ ਮਾੜਾ, ਲੋਕ ਕੀ ਕਹਿਣਗੇ। ਜੇ ਤੁਸੀਂ ਉਹ ਲੋਕ ਕੀ ਕਹਿਣਗੇ ਵਾਲਾ ਚੀਜ਼ ਹਟਾ ਦਿਓ ਨਾ ਆਪਣੇ ਮਾਈਂਡ 'ਚ, ਤੁਸੀਂ ਆਪਣੀ ਜ਼ਿੰਦਗੀ ਨੂੰ ਜੋ ਚਾਹੁੰਦੇ ਹੋ ਉਹ ਕਰੋ। ਮੈंने ਕਿਹਾ ਮੈਨੂੰ ਚੰਗਾ ਲੱਗਦਾ ਨਾ ਇਹ ਚਿੱਟੇ ਵਾਲ ਰੱਖੇ ਹੋਏ, ਮੈਂ ਕਰੂੰਗਾ। ਮੈਂ ਦੁਨੀਆ ਖਾਤਰ ਨਹੀਂ ਜੀਣਾ, ਮੈਂ ਆਪਣੇ ਖਾਤਰ ਜੀਣਾ। ਸੋ this is how ਜਿਹੜਾ ਕੋਈ ਵੀ ਆਪਣਾ ਪੈਸ਼ਨ ਪਰਸਿਊ ਕਰਨਾ ਚਾਹੁੰਦਾ ਯੰਗਸਟਰ, ਉਹਨੂੰ ਲੋਕ ਕੀ ਕਹਿਣ ਵਾਲਾ ਉਹ ਚੀਜ਼ ਛੱਡ ਭੁੱਲ ਜਾਵੇ। ਜੀਓ, ਇੱਕੋ ਹੀ ਜ਼ਿੰਦਗੀ ਹੈ, ਖੁੱਲ੍ਹ ਕੇ ਜੀਓ, ਜਿਹਨੂੰ ਕਹਿੰਦੇ ਨਾ ਜ਼ਿੰਦਾ ਦਿਲ ਜੀਓ। ਔਰ ਹਰ ਬੰਦਾ ਆਪਣੀ ਆਪਣੀ ਜੋ ਵੀ ਚਾਹੁੰਦਾ ਕਰਨਾ, ਉਹ ਕਾਮਯਾਬੀ ਹਾਸਲ ਕਰ ਸਕਦਾ। ਹੁਣ ਉਹੀ ਬੰਦੇ ਕਹਿੰਦੇ ਨੇ ਕਿ ਜੀ ਆਪਣਾ ਵਾਹ ਜੀ ਵਾਹ ਕਿਆ ਟਰਾਂਸਫਾਰਮੇਸ਼ਨ, ਲੇਕਿਨ ਉਹੀ ਬੰਦੇ ਪਹਿਲਾਂ ਮੈਨੂੰ ਕਹਿੰਦੇ ਹੁੰਦੇ ਸੀ ਬੁੱਢਾ ਲੱਗਦਾ, ਇਹ ਲੱਗਦਾ, ਉਹ ਲੱਗਦਾ। Part of life.
ਤਾਂ ਜਿੱਦਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਸੋਸ਼ਲ ਮੀਡੀਆ ਵੱਲੋਂ ਹੀ ਸਟਾਰ ਬਣਾ ਦਿੱਤੇ ਗਏ ਹੋ, ਹਨਾ? ਅਜਿਹੇ ਦੇ ਵਿੱਚ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਹੁੰਦਾ ਹੈ ਨਾ ਵੀ ਜਦੋਂ ਜਿਹੜਾ ਬੰਦਾ ਫੇਮਸ ਹੋ ਗਿਆ, ਉਹਨੂੰ ਕੁੜੀਆਂ ਮੈਸੇਜ ਕਰਨ ਲੱਗ ਜਾਂਦੀਆਂ, ਜੇ ਕੁੜੀ ਫੇਮਸ ਹੋਈ ਹੈ ਤਾਂ ਮੁੰਡੇ ਮੈਸੇਜ ਕਰਨ ਲੱਗ ਜਾਂਦੇ ਨੇ, ਹਨਾ, ਕਿ ਸਾਡੇ ਨਾਲ ਗੱਲ ਕਰੋ, ਫੋਨ ਕਰੋ। ਐਦਾਂ ਦਾ ਕੁਝ ਹੁੰਦਾ ਤੁਹਾਡੇ ਨਾਲ?
ਹਾਂਜੀ, ਮੇਰੇ ਨਾਲ ਬੜੇ ਵਾਕਿਏ ਹੁੰਦੇ ਨੇ। ਇੱਕ ਪਹਿਲਾ ਕੁਐਸਚਨ ਆਉਂਦਾ, "Are you married?" ਉਹ ਮੈਂ ਤਾਂ ਪੁੱਠਾ ਜਵਾਬ ਦਿੰਦਾ ਹੁੰਦਾ, ਮੈਂ, ਭਾਈ ਮੈਂ ਤਾਂ 2-4 ਸਾਲ ਦਾਦਾ ਬਣਨ ਵਾਲਾ ਕਿ ਤੁਸੀਂ ਮੈਨੂੰ "Are you married" ਤੇ ਪੁੱਛੋ। ਤੇ ਉਹ ਚੱਲਦਾ ਰਹਿੰਦਾ ਜੀ। ਮਤਲਬ ਹਰ ਬੰਦਾ ਇੱਕ ਤਰ੍ਹਾਂ ਨਾਲ ਜਦ ਫੇਮਸ ਹੋ ਜਾਂਦਾ ਨਾ, ਮਤਲਬ ਥੋੜ੍ਹਾ ਜਿਹਾ ਹਾਈਲਾਈਟ ਹੋ ਜਾਂਦਾ ਬੰਦਾ, ਤੇ ਕੁੜੀਆਂ ਕਾੜੀਆਂ ਤੋਂ ਚੱਲਦਾ ਰਹਿੰਦਾ। ਬਟ ਇਹ ਚੀਜ਼ਾਂ ਤੋਂ ਜਿੰਨਾ ਬੰਦਾ ਬਚੇ ਉਨਾ ਠੀਕ ਹੈ, because ਤੁਸੀਂ ਫੋਕਸ ਕਰ ਰਹੇ ਹੋ, ਇੱਕ ਕਨਸੈਂਟਰੇਟ ਕਰ ਰਹੇ ਹੋ ਆਪਣੇ ਕੈਰੀਅਰ ਵੱਲ ਔਰ ਇੱਕ ਆਪਣੀ ਇਮੇਜ ਬਣਾ ਕੇ ਚੱਲ ਰਹੇ ਹੋ, so you have to be away from all this thing. ਮੈਂ ਮਾਡਲਿੰਗ ਤੋਂ ਇਲਾਵਾ ਇੱਕ ਸੋਸ਼ਲਾਈਟ ਵੀ ਹਾਂ। ਮੈਂ ਆਪਣਾ ਪਿੱਛੇ ਇੱਕ ਮਤਲਬ ਸੋਸ਼ਲ ਮੁੱਦਿਆਂ ਤੇ ਮੈਂ ਬੜੇ ਮੈਸੇਜ ਦਿੰਦਾ।
ਜੀ।
ਪਿੱਛੇ ਇੱਕ ਮੈਂ ਇਫਤਾਰ ਪਾਰਟੀ ਘਰੇ ਆਰਗੇਨਾਈਜ਼ ਕੀਤੀ, ਜਿਹਦੇ 150 ਬੰਦਾ ਬੁਲਾਇਆ ਸੀਗਾ। ਮੈਂ ਕਮਿਊਨਲ ਹਾਰਮਨੀ ਦਾ ਮੈਸੇਜ ਦੇਣਾ ਚਾਹ ਰਿਹਾ ਸੀਗਾ, ਜਿਹੜੀ ਦੇਸ਼ 'ਚ ਨਫ਼ਰਤ ਫੈਲੀ ਹੋਈ ਹੈ, ਇੱਕ punjabi ਭਾਈਚਾਰੇ ਦੇ ਥਰੂ। ਉਹਦੇ 'ਚ ਖਹਿਰਾ ਸਾਹਿਬ ਵੀ ਆਏ ਸੀਗੇ, ਉਹਦੇ 'ਚ ਧਰਮਵੀਰ ਗਾਂਧੀ ਜੀ ਵੀ ਆਏ ਸੀਗੇ, ਤੇ ਉਹ 150 ਬੰਦੇ 'ਚੋਂ 80% ਨਾਨ ਮੁਸਲਿਮ ਸੀਗੇ।
ਜੀ।
ਔਰ ਉਹ ਮੈਨੂੰ ਕਈ ਬੰਦੇ ਮੈਨੂੰ, ਸਰ ਇਫਤਾਰ ਪਾਰਟੀ ਹੁੰਦੀ ਕੀ ਹੈ? ਫਿਰ ਉਹਨਾਂ ਨੂੰ ਸਮਝਾਇਆ ਵੀ ਰੋਜ਼ਾ ਹੁੰਦਾ ਹੈ, ਬੰਦਾ ਬਾਅਦ 'ਚ ਖੋਲ੍ਹਦਾ। ਤੇ ਇਹਦੇ ਨਾਲ ਕੀ ਹੈ, ਜਦ ਉਹਨਾਂ ਨੇ ਬੈਠੇ ਘੁਲਦੇ ਮਿਲਦੇ ਨੇ, ਇੱਕ ਅਸੀਂ ਮੈਸੇਜ ਦਿੱਤਾ ਥਰੂ ਮੀਡੀਆ, ਤੁਹਾਡੀ ਸਾਰੇ ਮੀਡੀਆ ਆਇਆ ਸੀਗਾ, thanks to them, ਇੱਕ ਮੈਸੇਜ ਗਿਆ, ਨੈਸ਼ਨਲ ਲੈਵਲ ਤੇ ਮੈਸੇਜ ਗਿਆ।
ਜੀ।
ਤੇ ਇਸ ਤਰ੍ਹਾਂ ਹੀ ਫਿਰ ਈਦ ਆਈ। ਈਦ ਦੇ ਮੌਕੇ ਤੇ ਮੈਂ ਜਿਹੜੇ ਮੈਂ ਗਰੀਬ ਤਾਂ ਨਹੀਂ ਕਹਿੰਦਾ ਉਹਨਾਂ ਨੂੰ, ਲੈਸ ਪ੍ਰਿਵਿਲੇਜਡ ਬੱਚੇ ਜਿਹੜੇ ਆ, ਮੈਂ ਇੱਕ ਮੈਸੇਜ ਦੇਣਾ ਚਾਹਿਆ ਕਿ ਤੁਸੀਂ ਆਪਣਾ ਬਰਥਡੇ ਜਾਂ ਆਪਣਾ ਕੋਈ ਵੀ ਤਿਉਹਾਰ ਹੈ ਜਿਹੜਾ, ਉਹ ਤੁਸੀਂ ਲੈਸ ਪ੍ਰਿਵਿਲੇਜ ਨਾਲ ਮਨਾਓ।
ਜੀ।
ਦੋਸਤਾਂ ਯਾਰਾਂ ਨਾਲ ਤਾਂ ਬਹੁਤ ਮਨਾ ਲਏ, ਤੇ ਉਹਨਾਂ ਨਾਲ ਖੁਸ਼ੀਆਂ ਵੰਡੋਗੇ ਨਾ, ਤੁਹਾਨੂੰ ਇੱਕ ਅਲੱਗ ਸਕੂਨ ਮਿਲਦਾ।
ਜੀ।
ਉਹ ਜਦ ਮੈਂ ਉਹ ਵੰਡਦਾ ਸੀ ਬੱਚਿਆਂ ਨੂੰ ਚੀਜ਼ਾਂ, ਹਾਲਾਂਕਿ ਉਹ ਮੈਂ ਘੱਟ ਲੈ ਕੇ ਗਿਆ ਸੀ, 50 ਕੁ ਪੈਕੇਟ ਲੈ ਗਿਆ ਸੀ, ਉੱਥੇ ਬੱਚਾ ਜ਼ਿਆਦਾ ਹੋ ਗਿਆ ਤੇ ਉਹ ਕੇਲਿਆਂ ਦੀ ਰੇਹੜੀ ਜਾਂਦੀ ਸੀ, ਮੈਂ ਕਿਹਾ ਚਲੋ ਵੀ ਕੇਲੇ ਹੀ ਖਾ ਲਓ। ਸ਼ਿਕੰਜਵੀ ਦੀ ਰੇਹੜੀ ਜਾਂਦੀ ਸੀ, ਮੈਂ ਕਿਹਾ ਚਲੋ ਸ਼ਿਕੰਜਵੀ ਪੀ ਲਓ।
ਜੀ।
ਸੋ ਉਹ ਬੱਚਿਆਂ ਦੀ ਖੁਸ਼ੀ ਦੇਖਣ ਵਾਲੀ ਹੁੰਦੀ ਹੈ ਉਸ ਵਕਤ।
ਜੀ।
ਸੋ this is how ਇੱਕ ਅੱਛੇ ਅੱਛੇ ਮੈਸੇਜ ਦਿਓ ਸੁਸਾਇਟੀ ਨੂੰ, ਜਿਹੜੀ ਤੁਹਾਨੂੰ ਲੱਗਦਾ ਪ੍ਰੋਬਲਮਸ ਹੈ ਉਹਦੇ ਕਰੋ। ਇੱਕ ਸਮਾਜ 'ਚ ਆਪਾਂ ਨੂੰ ਸਮਾਜ ਨੇ ਬਹੁਤ ਕੁਝ ਦਿੱਤਾ ਹੈ ਆਪਾਂ ਨੂੰ, ਤੇ ਇਹ ਟਾਈਮ ਆ ਗਿਆ ਕਿ ਸਮਾਜ ਨੂੰ ਵਾਪਸ ਦਿਓ ਚੀਜ਼ਾਂ।
ਜੀ। ਤੁਸੀਂ ਮਾਡਲਿੰਗ ਕਰਦੇ ਹੋ, ਸੁਪਨਾ ਸੀ ਕਿ ਅਚਾਨਕ ਹੀ ਚੇਂਜ ਹੋਏ ਤੁਸੀਂ ਤੇ ਮਾਡਲਿੰਗ ਵੱਲ ਆ ਗਏ?
ਮੈਂ ਤਾਂ ਹਾਲੇ ਵੀ ਚੁੰਡੀ ਵੱਢ ਕੇ ਆਪਣੇ ਆਪ ਨੂੰ ਪੁੱਛਦਾ ਵੀ ਇਹ ਹੋ ਕੀ ਗਿਆ, ਮੈਨੂੰ ਨਹੀਂ ਸਮਝ ਆ ਰਹੀ ਕੀ ਹੋਇਆ। ਸੁਬਾਹ ਉੱਠ ਕੇ ਮਤਲਬ ਰੱਬ ਦਾ ਸ਼ੁਕਰਾਨਾ ਜ਼ਰੂਰ ਕਰੀਦਾ।
ਜੀ।
ਮੈਨੂੰ ਨਹੀਂ ਪਤਾ ਹੋਇਆ ਕਿ ਇਹ ਕੀ ਹੋਇਆ, ਕਦ ਹੋਇਆ, ਰੱਬ ਨੇ ਆਪਣੇ ਆਪ ਹੀ ਦਰਵਾਜ਼ੇ ਖੋਲ੍ਹਦੇ ਗਏ।
ਜੀ।
ਹਾਂ, ਜਦੋਂ ਵਰਕਆਊਟ ਵਗੈਰਾ ਕਰਕੇ ਇੱਕ ਗਲੋ ਆਇਆ ਸੀ ਫੇਸ 'ਤੇ ਬੰਦੇ ਨੇ, ਮੈਂ ਫੋਟੋਆਂ ਪਾਈਆਂ, ਜਿਵੇਂ ਦੱਸਿਆ ਟਵਿੱਟਰ 'ਤੇ ਪਾਈ ਫਿਲਮ ਦੀ। ਉਸ ਤੋਂ ਬਾਅਦ ਲੱਗਿਆ ਵੀ ਚਲੋ ਠੀਕ ਹੈ, ਐਡ ਸ਼ੂਟ ਕਰ ਲਾਂਗੇ, ਕਰ ਲਾਂਗੇ। ਬਟ ਆ ਫੈਸ਼ਨ ਸ਼ੋਅ ਆਏ ਜਿਹੜੇ, ਇੰਨੀ ਕਾਮਯਾਬੀ ਮਿਲੀ, ਸੋਸ਼ਲ ਮੀਡੀਆ 'ਤੇ ਇੰਨਾ ਪ੍ਰਚਾਰ ਹੋ ਗਿਆ ਮੇਰਾ, ਉਹ ਮੇਰੇ ਸਮਝ ਤੋਂ ਬਾਹਰ ਹੈ ਹਾਲੇ ਵੀ। ਹਾਲੇ ਵੀ ਮੈਂ ਕਈ ਵਾਰ ਚੁੰਡੀ ਵੱਢਦਾ ਹੁੰਦਾ ਵੀ ਭਾਈ ਹੋ ਕੀ ਰਿਹਾ ਤੇਰੇ ਨਾਲ ਜ਼ਿੰਦਗੀ 'ਚ। ਰੱਬ ਦਾ ਸ਼ੁਕਰੀਆ ਨਾ, ਔਰ ਮਾਂ ਦੀ ਬਲੈਸਿੰਗਸ।
ਜੀ।
ਮੈਂ ਇੱਕ ਦੋ ਦਿਨ ਪਹਿਲਾਂ ਵੀ ਕਿਤੇ ਇੰਟਰਵਿਊ ਤੇ ਮੈਨੂੰ ਜਰਨਲਿਸਟ ਸੀਗੇ, ਉਹਨਾਂ ਨੇ ਕਿਹਾ ਕਿ ਆਪਣਾ ਕਿਸੇ ਨੇ ਐਸਟ੍ਰੋਲੋਜਰ ਹੈ, ਉਹ ਕਹਿੰਦੇ ਆ ਵੀ ਜੇ ਤੁਸੀਂ ਮਾਂ ਦੇ ਪੈਰ ਛੂਹ ਕੇ ਨਿਕਲੋਗੇ ਘਰੋਂ ਤਾਂ ਹਮੇਸ਼ਾ ਤੁਹਾਡੀ ਬਲੇਸਿੰਗ ਰਹਿਣਗੀਆਂ। ਮੈਂ ਉਹੀ ਬੰਦਾ, ਮਾਂ ਮੇਰੇ ਲਈ ਇੱਕ ਤਰ੍ਹਾਂ ਨਾਲ ਰੱਬ ਹੈ ਤੇ ਮਾਂ ਦੀਆਂ ਜਿਹੜੀਆਂ ਦੁਆਵਾਂ ਤੁਹਾਡੇ ਬਹੁਤ ਕੰਮ ਆਉਂਦੀਆਂ। ਸਾਰਿਆਂ ਨੂੰ ਮੈਂ ਇੱਕ ਸੰਦੇਹਾ ਦੇਣਾ ਚਾਹਨਾ ਕਿ ਜਿੰਨਾ ਤੁਸੀਂ ਪਿਆਰ ਮਾਂ ਨੂੰ ਕਰੋਗੇ, ਉਨਾ ਹੀ ਤੁਹਾਨੂੰ ਰੱਬ ਦਊਗਾ ਆਪਣੀ ਜ਼ਿੰਦਗੀ।
ਤੁਸੀਂ ਮਾਂ ਦੇ ਰਿਸ਼ਤੇ ਦੀ ਗੱਲ ਕੀਤੀ ਹੈ, ਹਨਾ? ਹੁਣ ਗੱਲ ਕਰਦੇ ਹਾਂ ਤੁਹਾਡੇ ਨੂੰਹ ਦੀ ਗੱਲ। ਤੁਸੀਂ ਕਿਹਾ ਕਿ ਬੇਟਾ ਵਿਆਹਿਆ ਹੋਇਆ ਹੈ।
ਨਹੀਂ, ਵਿਆਹ ਨਹੀਂ ਹੋਇਆ, ਵਿਆਹ ਹਾਲੇ ਹੋਣਾ ਹੈ, ਕਦੇ ਨਾ ਕਦੇ ਵਿਆਹ ਹੋਊਗਾ ਹਾਲੇ ਉਹਦਾ।
ਵਿਆਹਿਆ ਨਹੀਂ ਹੋਇਆ? ਜੀ।
ਮੈਂ ਤਾਂ ਕਿਸੇ ਨੂੰ ਮਜ਼ਾਕ 'ਚ ਕਹਿਣਾ ਵੀ ਜੇ ਵਿਆਹ ਹੋਊਗਾ ਸਾਲ ਦੋ ਸਾਲ 'ਚ, ਉਹਦੇ ਬੱਚਾ ਵੀ ਹੋਊਗਾ ਤਾਂ ਦਾਦਾ ਹੀ ਬਣੂਗਾ ਨਾ ਫਿਰ। ਹਾਲੇ ਨਹੀਂ ਵਿਆਹ ਹੋਇਆ।
ਜੀ। ਪਰ ਹੁਣ ਚਲੋ ਆਪਾਂ ਇਸ ਗੱਲ ਤੇ ਆ ਜਾਂਦੇ ਹਾਂ ਕਿ ਜਦੋਂ ਤੁਸੀਂ ਆਪਣੇ ਮੁੰਡੇ ਦਾ ਰਿਸ਼ਤਾ ਲੈਣ ਜਾਓਗੇ, ਜੇ ਭੁਲੇਖੇ ਚ ਅਗਲਿਆਂ ਨੇ ਤੁਹਾਨੂੰ ਕਹਿਤਾ,
ਕਿਉਂ, ਤੁਸੀਂ ਮੇਰੇ ਘਰੋਂ ਛਿੱਤਰ ਪਾਓਗੇ?
ਕਿਉਂਕਿ ਤੁਸੀਂ ਲੱਗਦੇ ਨਹੀਂ ਨਾ। ਜੇਕਰ ਆਪਾਂ ਜਿੱਦਾਂ ਤੁਸੀਂ ਕਹਿ ਰਹੇ ਕਿ ਸੋਸ਼ਲ ਮੀਡੀਆ ਤੇ ਵੀ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਇੱਕ ਵਾਰ
ਲੱਗਦੇ ਦੀ ਗੱਲ ਨਹੀਂ ਜੀ, ਮੇਰੀ ਵਾਈਫ ਤਾਂ ਹਾਲੇ ਵੀ ਸ਼ੌਕ 'ਚ ਹੈ। ਉਹ ਜਿਹੜੀ ਮੇਰੀ ਟਰਾਂਸਫਾਰਮੇਸ਼ਨ ਹੈ, ਉਹਦੀ ਹਜਮ ਨਹੀਂ ਹੋ ਰਹੀ ਹੈ। ਉਹ ਪਹਿਲਾਂ ਤਾਂ ਮੈਨੂੰ ਆਪ ਹਜਮ ਨਹੀਂ ਹੋ ਰਹੀ ਹੈ, ਮੈਂ ਚੂੰਢੀ ਵੱਢਦਾ ਤਾਂ ਉਹ ਤਾਂ ਬੈਠੀ ਐਂ ਸ਼ੌਕ 'ਚ ਬੈਠੀ ਦੇਖੀ ਜਾਂਦੀ ਵੀ ਤੈਨੂੰ ਹੋ ਕੀ ਗਿਆ। ਚਲੋ ਚੱਲਦਾ ਜੀ, ਜ਼ਿੰਦਗੀ ਹੈ, ਚੱਲ ਰਹੀ ਹੈ।
ਜਦੋਂ ਤੁਸੀਂ ਚੇਂਜ ਹੋਏ ਆ ਨਾ, ਉਸ ਤੋਂ ਬਾਅਦ ਮਾਡਲਿੰਗ ਦਾ ਵੀ ਮੌਕਾ ਮਿਲਿਆ ਤੁਹਾਨੂੰ, ਤੇ ਸਭ ਤੋਂ ਪਹਿਲਾਂ ਜਦੋਂ ਤੁਹਾਡੀ ਵਾਈਫ ਨੂੰ ਇਹ ਗੱਲ ਪਤਾ ਲੱਗਦੀ ਹੈ, ਮੰਮਾ ਨੂੰ ਪਤਾ ਲੱਗਦਾ, ਤਾਂ ਫਿਰ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਬਣਦਾ ਕਿ ਆਹ ਹੋ ਕੀ ਗਿਆ?
ਜਿਹੜੀ ਸਭ ਤੋਂ ਪਹਿਲਾਂ ਐਡ ਸ਼ੂਟ ਕੀਤੀ ਸੀ ਮੈਂ, ਉਹ ਮੈਨ ਗਰੂਮਿੰਗ ਪ੍ਰੋਡਕਟ ਦੀ, ਉਹਦੇ 'ਚ ਨਾ ਬੜੇ ਇੰਟੀਮੇਟ ਸੀਨ ਸੀਗੇ। ਉਹ ਯੰਗ ਯੰਗ ਕੁੜੀਆਂ 20-20 25-25 ਸਾਲ ਦੀਆਂ ਸੀਗੀਆਂ ਤੇ ਉਹ ਡਾਇਰੈਕਟਰ ਜਿਹੜਾ ਸੀਗਾ ਫੋਟੋ, ਉਹ ਜੀ ਐਂ ਖਿੱਚੋ ਫੋਟੋ, ਐਂ ਖਿੱਚੋ ਫੋਟੋ। ਮੇਰਾ ਪਹਿਲਾ ਸ਼ੂਟ ਸੀਗਾ, ਪੈਸੇ ਪੂਸੇ ਚੰਗੇ ਦੇ ਰਹੇ ਸੀ।
ਜੀ।
ਹੁਣ ਮੈਂ ਤਾਂ ਬਿਲਕੁਲ ਉਹਨਾਂ ਅੱਗੇ ਵਿਚ ਗਿਆ ਸੀ, ਜੋ ਕਰਨਾ ਕਰੋ ਭਾਈ।
ਹੂੰ ਹੂੰ
ਉਹਨਾਂ ਨੇ ਮੇਰੇ ਨਾਲ ਪਤਾ ਨਹੀਂ 1000 ਕੁ ਫੋਟੋਆਂ ਖਿੱਚੀਆਂ ਹੋਣਗੀਆਂ ਮੇਰੀਆਂ। ਉਹ ਜਦ ਫੋਟੋਆਂ ਮੇਰੇ ਕੋਲ ਆਈਆਂ, ਮੈਂ ਆਪ ਹੀ ਹਿੱਲ ਗਿਆ। ਮੈਂ ਕਿਹਾ ਆਹ ਕੀ ਕਰਤਾ ਮੈਂ। ਤੇ ਸਭ ਤੋਂ ਪਹਿਲਾਂ ਮੈਂ ਆਪਣੀ ਮਦਰ ਨੂੰ ਭੇਜੀਆਂ ਫੋਟੋਆਂ। ਮੈਂ ਕਿਹਾ ਮਾਂ, ਆਹ ਨਵੀਂ ਜ਼ਿੰਦਗੀ ਹੈ, ਬਜਾਏ ਕਿ ਕੋਈ ਹੋਰ ਭੇਜੇ, ਤੁਸੀਂ ਦੇਖ ਲਓ।
ਕਿਤੇ ਗਾਲਾਂ ਹੀ ਨਾ ਪੈ ਜਾਣ।
ਮੈਂ ਥੋੜ੍ਹੀ ਜਿਹੀ ਛਿਤਰੌਲ ਤਾਂ ਹੋਈ ਸੀ ਵੀ ਤੂੰ ਬੰਦਾ ਬਣ ਕੇ ਰਹਿ, ਤੂੰ ਤੇਰੀ ਉਮਰ ਹੈ ਇਹ ਚੀਜ਼ਾਂ ਕਰਨ ਦੀ। ਪਰ ਠੀਕ ਹੈ, ਇਹ ਲਾਈਫ ਚੁਣੀ ਹੈ ਤਾਂ ਇਹ ਚੀਜ਼ਾਂ ਹੋਣਗੀਆਂ ਹੀ ਹੋਣਗੀਆਂ, ਸੋ ਰਹਿਣਗੀਆਂ।
ਜੀ।
ਮਤਲਬ ਅਗਲਾ ਜਦ ਪੈਸੇ ਦੇ ਰਿਹਾ ਤਾਂ ਅਗਲਾ ਤਾਂ ਉਵੇਂ ਕੰਮ ਲਏਗਾ ਨਾ। ਚੱਲਦਾ ਚੱਲਦਾ।
ਜੀ।
ਇੱਕ ਵਾਰ ਮੈਂ ਜੈਪੁਰ ਗਿਆ ਫੈਸ਼ਨ ਸ਼ੋਅ ਕਰਨ, ਉੱਥੇ ਮੇਰਾ ਫੈਸ਼ਨ ਡਿਜ਼ਾਈਨਰ ਸੀਗਾ, ਉਹਨੇ ਇੱਕ ਮਾਡਲ ਦੇ ਨਾਲ ਮੇਰਾ ਸ਼ੂਟ ਕਰ ਰਿਹਾ ਸੀ ਤੇ ਮੈਨੂੰ ਕਹਿੰਦਾ ਸਰ ਥੋੜਾ ਸਾ ਇੰਟੀਮੇਟ ਕਰ ਦੋ। ਮੈਂ ਕਿਹਾ ਕੀ? ਮੇਰੇ ਦਿਮਾਗ 'ਚ ਉਹੀ ਪੁਰਾਣੀ ਗੱਲਾਂ ਆ ਗਈਆਂ। ਮੈਂ ਕਿਹਾ ਇਹ ਮਰਵਾਊਗਾ ਮੈਨੂੰ ਉਹਨੇ। ਉਹ ਮੈਂ ਕਿਹਾ ਕੀ ਭਾਈ? ਕਹਿੰਦਾ, ਮੈਂ ਕਿਹਾ, ਕਹਿੰਦਾ ਚਲੋ ਬਾਲੋਂ ਕੋ ਛੇੜ ਦੋ। ਉਹ ਮੈਂ ਉਹ ਕੁੜੀ ਦੇ ਨਾ ਐਂ ਵਾਲਾਂ ਨੂੰ ਹੱਥ ਲਾ ਤੇ ਉਹ ਭਾਈ ਉਹ ਵੀਡੀਓ ਮੇਰੀ ਮਾਤਾ ਨੇ ਦੇਖ ਲਈ, ਦੇ ਛਿਤਰੌਲ ਫਿਰ, ਤੇਰੀ ਉਮਰ ਹੈ ਵੀ ਤੇਰੀ ਇਹੋ ਜਿਹੇ ਕੰਮ ਕਰਨ ਦੀ। ਫਿਰ ਜਿਵੇਂ ਸੁਣਾ ਮਾਤਾ ਲੱਗਦੀ ਹੁੰਦੀ ਹੈ। This is part of life, ਚੱਲਦਾ ਰਹਿੰਦਾ।
ਫਿਰ ਕਿਵੇਂ ਸਮਝਾਉਂਦੇ ਹੋ ਆਪਣੀ ਮੰਮਾ ਨੂੰ ਵੀ ਇਹ ਕੁਝ ਤਾਂ ਕਰਨਾ ਹੀ ਪੈਣਾ, ਮਾਡਲਿੰਗ ਹੈ?
ਸਮਝਾ ਸਮਝਾ ਕੇ ਥੱਕ ਗਿਆ, ਫਿਰ ਉਹ ਇਹੀ ਕਹਿੰਦੇ ਛੱਡ ਦੇ।
ਫਿਰ ਬਾਅਦ ਚ ਆਪਣੇ ਆਪ ਚੁੱਪ ਹੋ ਜਾਂਦੇ ਨੇ।
ਜੀ।
She knows what it is. Anyhow, ਇਹਦਾ ਜ਼ਿੰਦਗੀ ਇਹ ਚੱਲਦੇ। ਹੁਣ ਅੱਗੇ ਨੂੰ ਮੂਵੀਜ਼ ਵਗੈਰਾ ਜਾਂ ਮਿਊਜ਼ਿਕ ਵੀਡੀਓਜ਼ ਦੀ ਹੋ ਰਹੀ ਹੈ ਗੱਲਬਾਤ, ਸ਼ਾਇਦ ਕੁਛ ਨਾ ਕੁਛ ਅੱਛੀ ਨਿਊਜ਼ ਆ ਜੇ।
ਜੀ।
ਉਹਦੇ 'ਚ ਵੀ ਤਾਂ ਇਹੀ ਚੀਜ਼ਾਂ ਹੋਣੀਆਂ ਦੇਖਿਆ ਜਾਵੇ ਤਾਂ। ਤੇ ਜਦ ਤੁਸੀਂ ਆਨੇ ਹੋ ਇਸ ਲਾਈਨ 'ਚ ਤਾਂ ਤੁਹਾਨੂੰ ਆਪਣੇ ਆਪ ਨੂੰ ਇੱਕ ਤਰ੍ਹਾਂ ਸਰੈਂਡਰ ਕਰਨਾ ਪੈਂਦਾ, ਜਿਹੜਾ ਵੀ ਬੰਦਾ ਤੁਹਾਡੇ ਤੋਂ ਕੰਮ ਲੈ ਰਿਹਾ।
ਜੀ।
ਚੱਲ ਰਿਹਾ ਜ਼ਿੰਦਗੀ ਹੈ ਵਧੀਆ।
ਉਹੀ ਕਹਿੰਦੇ ਆ ਨਾ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਕੰਮ ਭਾਵੇਂ ਜਿੱਦਾਂ ਮਰਜ਼ੀ ਦਾ ਹੋਵੇ।
ਨੀਅਤ ਸਾਫ਼ ਹੋਵੇ, ਦਿਲ ਸਾਫ਼ ਰੱਖੇ ਆਪਣਾ।
ਜੀ।
ਪੋਜ਼ਿਟਿਵ ਥਿੰਕਿੰਗ ਜਿਹੜੀ ਹੈ ਨਾ, ਉਹ ਬੰਦਾ ਉਹ ਕਦੇ ਗਲਤ ਕੰਮ ਨਹੀਂ ਕਰੇਗਾ। ਜਦੋਂ ਬੰਦਾ ਹਮੇਸ਼ਾ ਪੋਜ਼ਿਟਿਵ ਇੱਕ ਮਾਈਂਡ ਦੇ ਫਰੇਮਵਰਕ 'ਚ ਰਹੇਗਾ ਨਾ, ਉਹ ਕਦੇ ਵੀ ਗਲਤ ਕੰਮ ਨਹੀਂ ਕਰੇਗਾ। ਉਹ ਜਦ ਬੰਦਾ ਇਸ ਉਮਰ, ਦੇਖੋ, ਜ਼ਿੰਦਗੀ ਦੇ 54 ਸਾਲ ਦੀ ਉਮਰ ਹੈ, ਇਸ ਤੋਂ ਪਹਿਲਾਂ ਡਾਊਨਫਾਲ ਵੀ ਦੇਖੇ ਜ਼ਿੰਦਗੀ ਦੇ, ਠੀਕ ਹੈ।
ਜੀ।
ਹੁਣ ਸਕਸੈਸ ਮਿਲੀ ਹੈ ਤਾਂ ਹਰ ਕਦਮ ਫੂਕ ਫੂਕ ਕੇ ਰੱਖ ਰਿਹਾ ਕਿ ਕਿਤੇ ਕੋਈ ਗਲਤੀ ਨਾ ਹੋ ਜਾਏ। ਪਹਿਲਾਂ ਜਿਹੜੀਆਂ ਮੇਰੇ ਤੋਂ ਗਲਤੀਆਂ ਕਦੇ ਹੋਈਆਂ ਸੀਗੀਆਂ, ਇਹ ਚੀਜ਼ ਚਲੀ ਨਾ ਜਾਵੇ।
ਜੀ। ਜੀ।
ਉਹ ਜਿੰਨਾ ਮੈਨੂੰ ਡਰ ਹੈ ਨਾ, ਮੈਨੂੰ ਲੱਗਦਾ ਮੈਂ ਕਦੇ ਜ਼ਿੰਦਗੀ 'ਚ ਡਰਿਆ ਨਹੀਂ ਹੈ ਜਿੰਨਾ ਮੈਂ ਹੁਣ ਡਰ ਕੇ ਚੱਲਦਾ।
ਜੀ।
ਮੈਂ ਤਾਂ ਸੜਕ 'ਤੇ ਜਾਂਦਾ ਹੋਇਆ ਵੀ ਮੇਰੇ ਅੱਗਿਓਂ ਕੋਈ ਨਿਕਲਦਾ ਹੁੰਦਾ, ਮੈਂ ਤਾਂ ਤੂੰ ਨਿਕਲ ਪਹਿਲਾਂ, ਮੈਂ ਫੇਰ ਨਿਕਲੂੰਗਾ, ਕਿਤੇ ਗੱਡੀ ਨਾ ਲੱਗ ਜੇ ਯਾਰ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕਿ ਜੀ ਉਹ ਫਲਾਨਾ ਜਿਹੜਾ ਹਾਈਲਾਈਟ ਹੋ ਰਿਹਾ ਜੀ, ਉਹਨੇ ਗੱਡੀ ਠੋਕਤੀ, ਸਮਥਿੰਗ ਲਾਈਕ that.
ਜੀ।
ਮਤਲਬ ਬੜਾ ਬਚ ਕੇ ਚੱਲਣਾ ਪੈਂਦਾ।
ਜੀ।
ਬਟ ਜੋ ਰੱਬ ਨੇ ਨਵੀਂ ਇੱਕ ਤਰ੍ਹਾਂ ਮੈਂ ਕਹਾਂਗਾ ਨਵੀਂ ਲਾਈਫ ਦਿੱਤੀ ਹੈ ਮੈਨੂੰ, ਅਤੇ ਇਹ ਮੈਂ ਬੜਾ ਮਤਲਬ ਲੱਕੀ ਹਾਂ ਅਤੇ ਜਿਹੜੇ ਬੜੇ ਘੱਟ ਬੰਦਿਆਂ ਨੂੰ ਇਹੋ ਜਿਹੀ ਨਵੀਂ ਲਾਈਫ ਮਿਲਦੀ ਹੈ, ਅਤੇ ਉਹਨੂੰ ਇੰਜੋਏ ਤਾਂ ਕਰ ਹੀ ਰਿਹਾ, ਬਟ ਨਾਲ ਨਾਲ ਬੜਾ ਡਰ ਕੇ ਚੱਲ ਰਹੇ ਹਾਂ ਔਰ ਮਿਹਨਤ ਪੂਰੀ ਕਰ ਰਹੇ ਹਾਂ।
ਜੀ। ਜੀ। ਜੀ।
ਸਕਸੈਸ ਮਿਲਣ ਤੋਂ ਬਾਅਦ ਮੇਰੀ ਮੈਨੂੰ ਲੱਗਦਾ ਮਿਹਨਤ 10 ਗੁਣਾ ਹੋ ਗਈ ਹੈ। ਹੁਣ ਮੈਂ ਪਿਛਲੇ 10-12 ਦਿਨਾਂ ਤੋਂ ਮੈਂ ਔਨ the ਫੁੱਟ ਹਾਂ, ਕਦੇ ਦਿੱਲੀ ਹੁੰਨਾ, ਕਦੇ ਜਲੰਧਰ ਹੁੰਨਾ, ਅੱਜ ਮੈਂ ਚੰਡੀਗੜ੍ਹ ਬੈਠਾ, ਤੁਹਾਡੇ ਕੋਲ ਮੋਹਾਲੀ ਬੈਠਾ, ਅਤੇ ਇਹਨੂੰ ਮੇਨਟੇਨ ਕਰਨ ਨੂੰ ਮਿਹਨਤ ਕਰਨੀ ਪੈ ਰਹੀ ਹੈ।
ਜੀ। ਜੀ।
ਜੇ ਮੈਂ ਸੋਚਾਂ ਕਿ ਮੈਨੂੰ ਮਿਲ ਗਈ ਔਰ ਮੈਂ ਘਰ ਬਹਿ ਜਾ, ਬਸ ਇਕੱਲੇ ਫੈਸ਼ਨ ਸ਼ੋਅ ਹੀ ਕਰ ਲਏ, ਬਸ ਫਿਰ ਠੀਕ ਹੈ, ਫਿਰ ਤਾਂ ਨਾਰਮਲ ਹੋ ਗਿਆ, ਕੋਈ ਉਹਦੇ ਨਾਲ ਫਰਕ ਨਹੀਂ ਪੈਣਾ।
ਜੀ।
We have to move ahead, you have to work hard. ਠੀਕ ਹੈ।
Family ਹੁੰਦੀ ਹੈ ਇੱਕ, ਇੱਕ ਰਿਸ਼ਤੇਦਾਰ ਹੁੰਦੇ ਨੇ, ਇੱਕ ਹੁੰਦਾ ਆਪਣਾ ਪੱਕਾ ਦੋਸਤ ਕਰੀਬੀ। ਜਦੋਂ ਆਪਾਂ ਨੂੰ ਸਫਲਤਾ ਮਿਲਦੀ ਹੈ ਨਾ, ਉਹ ਸਭ ਤੋਂ ਜ਼ਿਆਦਾ ਖੁਸ਼ ਹੁੰਦਾ। ਤੁਹਾਡੇ ਲਾਈਫ 'ਚ ਇੱਦਾਂ ਦਾ ਕਿਹੜਾ ਬੰਦਾ ਵੀ ਜਿਹੜੀ ਤੁਹਾਡੀ ਸਕਸੈਸ 'ਤੇ ਬਹੁਤ ਜ਼ਿਆਦਾ ਖੁਸ਼ ਹੈ ਅਤੇ ਉਹਨੂੰ ਵੀ ਤੁਹਾਡੇ ਵਾਂਗੂ ਯਕੀਨ ਨਹੀਂ ਹੋ ਰਿਹਾ ਕਿ ਮੇਰੇ ਫਰੈਂਡ ਨਾਲ ਇਹ ਕੁਝ ਹੋ ਰਿਹਾ?
ਮੇਰੇ ਹੈਗੇ ਫਰੈਂਡ ਜਿਹੜੇ ਜਦ ਮੇਰਾ ਡਾਊਨਫਾਲ ਆਇਆ ਸੀ ਜ਼ਿੰਦਗੀ ਦਾ, ਕਦੇ ਮੈਂ ਡਿਪਰੈਸ਼ਨ ਚਲਿਆ ਗਿਆ ਸੀਗਾ, ਅਤੇ ਉਹੀ ਫਰੈਂਡ ਹੈਗੇ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕਰਕੇ ਬਾਹਰ ਕੱਢਿਆ ਉਸ ਚੀਜ਼ 'ਚੋਂ। ਅਤੇ ਅੱਜ ਮੈਂ ਆਪਣੀ ਜਿਹੜੀ ਜਿੰਨਾ ਵੀ ਸਕਸੈਸਫੁਲ ਹੋਇਆ, ਮੈਂ ਉਹਨਾਂ ਦਾ ਸ਼੍ਰੇਅ ਉਹਨਾਂ ਨੂੰ ਵੀ ਦਿੰਦਾ ਕਿ ਉਸ ਵਕਤ ਜਦੋਂ ਉਹਨਾਂ ਨੇ ਮੈਨੂੰ ਕੱਢਿਆ ਸੀਗਾ, ਮੈਨੂੰ ਇੰਨਾ ਮੋਟੀਵੇਟ ਕਰਤਾ ਕਿ ਮੈਂ ਕਹਿੰਦਾ ਮਤਲਬ ਹੁੰਦਾ ਉਹ ਯਕੀਨ ਤਾਂ ਉਹਨਾਂ ਨੂੰ ਵੀ ਨਹੀਂ ਹੈ। ਹੁਣ ਜੋ ਮੈਂ ਇੰਟਰਵਿਊਜ਼ ਦੇ ਰਿਹਾ ਜਾਂ ਸੋਸ਼ਲ ਮੀਡੀਆ 'ਤੇ ਕੁਛ ਐਕਟੀਵਿਟੀਜ਼ ਕਰਦਾ, ਉਹ ਇਹ ਕੀ ਕਰੀ ਜਾਂਦਾ ਤੂੰ, ਕੀ ਕਰੀ ਜਾਂਦਾ, ਮਤਲਬ ਸਮਥਿੰਗ that.
ਜੀ।
But ਸ਼੍ਰੇਅ ਉਹਨਾਂ ਨੂੰ ਵੀ ਜਾਂਦਾ ਇਸ ਚੀਜ਼ ਦਾ, I always give the credit to them ਜਿਹੜੇ ਚੰਗੇ ਫਰੈਂਡਸ ਹੈਗੇ ਮੇਰੀ ਜ਼ਿੰਦਗੀ 'ਚ।
ਜੀ।
ਹਾਂਜੀ,
ਜੀ। ਤਾਂ ਨਵੀਂ ਲੁੱਕ ਦੇਖ ਕੇ ਤੁਹਾਡੇ ਪੜੋਸੀ ਕਿੱਦਾਂ ਰਿਐਕਟ ਕਰਦੇ ਨੇ?
ਬਸ ਸਾਰੇ ਹੌਲੀ ਹੌਲੀ ਯੂਜ਼ ਟੂ ਹੋ ਰਹੇ ਨੇ, ਹਾਲੇ ਯੂਜ਼ ਟੂ ਹੋਏ ਨਹੀਂ ਹੈਗੇ। ਹਾਲੇ ਤੱਕ ਵੀ ਉਹਨਾਂ ਨੂੰ ਇੱਕ ਵਾਰ ਦਾ ਚਾਰ ਵਾਰ ਦੇਖਦੇ ਨੇ ਵੀ ਇਹਨੂੰ ਹੋਇਆ ਕੀ ਹੈ ਇਹਨੂੰ।
ਚੱਲ ਰਿਹਾ, ਠੀਕ ਹੈ।
ਜੀ। ਕਈ ਵਾਰੀ ਇਨਸਾਨ ਇਹ ਵੀ ਸੋਚ ਲੈਂਦਾ ਕਿ ਸ਼ਾਇਦ ਇਹਨੇ ਕੋਈ ਦਵਾਈ ਖਾ ਲਈ ਹੈ ਜਾਂ ਫਿਰ ਕੁਝ ਐਦਾਂ ਦਾ ਬਾਹਰ ਜਾ ਕੇ ਕੋਈ ਹਾਂ, ਆਪਰੇਸ਼ਨ ਕਰਾ ਲਿਆ ਨਾ, ਹੁੰਦਾ ਨਾ, ਕਿਉਂਕਿ ਇੱਕਦਮ, ਕਿਉਂਕਿ ਲੋਕ ਪੰਜਾਬੀ ਜਿਹੜੇ ਨੇ ਇੱਥੇ ਉਹ ਜ਼ਿਆਦਾਤਰ ਖਾਣ ਪੀਣ ਨੂੰ ਜ਼ਿਆਦਾ ਧਿਆਨ ਦਿੰਦੇ ਕਿ ਜੋ ਵੀ ਆਂਦਾ ਚੱਕ ਦੋ।
ਕੋਈ ਆਪਰੇਸ਼ਨ ਕਰਾ ਕੇ ਆ ਗਿਆ। ਇੱਕ ਪਿੱਛੇ ਮੈਨੂੰ ਮੇਰਾ ਰਿਸ਼ਤੇਦਾਰ ਹੀ ਕਹਿੰਦਾ, ਕਹਿੰਦਾ ਤੈਨੇ ਵਿਗ ਲਾਈ ਹੋਈ ਹੈ। ਮੈਂ ਕਿਹਾ ਭਾਈ ਪੱਟ ਕੇ ਦੇਖ ਲੈ। ਤੇ ਇਹੋ ਜਿਹੇ ਕੁਐਸਚਨ ਤਾਂ ਪੁੱਛਦੇ ਰਹਿੰਦੇ ਦੁਨੀਆ, you can't help it.
ਜੀ। ਜੀ।
ਤੁਸੀਂ ਆਪਣਾ ਕੰਮ ਕਰੋ, ਕਰੋ, ਠੀਕ ਹੈ।
ਤਾਂ ਆਪਣੀ ਨਵੀਂ ਲਾਈਫ ਤੋਂ ਬਹੁਤ ਖੁਸ਼ ਹੋ ਤੇ ਅੱਗੇ ਫਿਲਮਾਂ ਦੇ ਵਿੱਚ ਵੀ ਤੁਸੀਂ ਨਜ਼ਰ ਆ ਸਕਦੇ ਹੋ?
ਹਾਂਜੀ ਹਾਂ, ਮੀਟਿੰਗਾਂ ਚੱਲ ਰਹੀਆਂ ਨੇ, ਕੋਸ਼ਿਸ਼ ਹੋ ਰਹੀ ਹੈ ਜਲਦੀ ਹੀ ਕੋਈ ਨਾ ਕੋਈ ਸਟੈਪ ਲਵਾਂ, ਠੀਕ ਹੈ।
ਜੀ। ਤਾਂ ਜਿਹੜੇ ਲੋਕ ਕਹਿ ਦਿੰਦੇ ਆ ਕਿ ਅਸੀਂ 30 ਤੋਂ ਬਾਅਦ ਹਾਰ ਗਏ, ਨਹੀਂ ਕੰਮ ਕਰ ਸਕਦੇ, ਸਾਡੇ ਤਾਂ ਗੋਡੇ ਦੁਖਦੇ ਨੇ ਜਾਂ ਕੁਝ ਵੀ ਆ, ਜਾਂ ਫਿਰ ਜਿਹੜੇ ਬਹੁਤ ਕੁਝ ਸੋਚਦੇ ਨੇ ਲਾਈਫ 'ਚ ਕਰਨ ਨੂੰ ਪਰ ਨਹੀਂ ਹੁੰਦਾ, ਕਿਉਂਕਿ ਲੋਕ ਜਿਹੜੇ ਨੇ ਉਹ ਲੋਕਾਂ ਦੇ ਤਾਨਿਆਂ ਤੋਂ ਵੀ ਡਰਦੇ ਨੇ, ਹਨਾ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਸੁਨੇਹਾ ਦੇਣਾ?
ਮੈਂ ਤਾਂ ਉਹੀ ਗੱਲ ਕਹਿਣਾ ਨਾ ਵੀ ਲੋਕ ਕੀ ਕਹਿਣਗੇ ਵਾਲੀ ਗੱਲ ਭੁੱਲ ਜਾਓ, ਆਪਣੀ ਜ਼ਿੰਦਗੀ 'ਚ ਪੋਜ਼ਿਟਿਵਿਟੀ ਲਿਆਓ। ਤੁਸੀਂ ਜੋ ਕਰਨਾ ਚਾਹੁੰਦੇ ਹੋ ਖੁੱਲ੍ਹ ਕੇ ਕਰੋ, ਕਦੇ ਨਾ ਇਹ ਸੋਚੋ ਵੀ ਉਹ ਬੰਦਾ ਕੀ ਕਹੂਗਾ ਜਾਂ ਸਮਾਜ ਕੀ ਕਹੂਗਾ ਜਾਂ ਕੁਛ ਕਹੂਗਾ। ਦਿਲ ਸਾਫ਼ ਰੱਖੋ, ਮਿਹਨਤ ਕਰੋ। ਜਿਵੇਂ ਮੈਂ ਸਕਸੈਸਫੁਲ ਹੋਇਆ, ਤੁਸੀਂ ਵੀ ਹੋ ਸਕਦੇ ਹੋ। ਹਰ ਚੀਜ਼ ਨੂੰ ਪੋਜ਼ਿਟਿਵ ਵੇ ਨਾਲ ਸੋਚੋ, ਸੋਸ਼ਲ ਮੀਡੀਆ ਵੀ ਪੋਜ਼ਿਟਿਵ ਵੇ ਨਾਲ ਇਸਤੇਮਾਲ ਕਰੋ, ਜ਼ਿੰਦਗੀ ਦੇ ਮਜ਼ੇ ਲੁੱਟੋ, ਨਸ਼ੇ ਨੁਸ਼ਿਆਂ ਤੋਂ ਦੂਰ ਰਹੋ। ਯੰਗਸਟਰਸ ਨੂੰ ਮੈਂ ਖਾਸ ਕਰ ਪੰਜਾਬ ਦੇ ਯੰਗਸਟਰ ਨੂੰ ਕਹਿੰਦਾ, ਨਸ਼ਿਆਂ ਤੋਂ ਦੂਰ ਰਹੋ, ਜਿੰਮ ਜਾਓ, ਜਿੰਮ ਜਾਓ ਅਤੇ ਔਰਗੈਨਿਕਲੀ ਬਾਡੀ ਬਣਾਓ। ਉਹ ਜਿਹੜੇ ਅੱਜ ਕੱਲ੍ਹ ਟੀਕੇ ਟੂਕੇ ਲਾ ਕੇ ਬਾਡੀ ਬਣਾਉਂਦੇ ਨੇ ਜਿਹੜੀ ਇੰਸਟੈਂਟ ਵਾਲੀ, ਉਹਨਾਂ ਚੀਜ਼ਾਂ ਤੋਂ ਬਚੋ। ਮਤਲਬ ਹੈਲਥ ਕੌਨਸ਼ੀਅਸ ਰਹੋ, ਡਾਈਟ ਵੀ ਉਨੀ ਖਾਓ ਜਿੰਨੀ ਕੁ ਤੁਹਾਡੀ ਬਾਡੀ ਅਲਾਓ ਕਰਦੀ ਹੈ। ਤੁਹਾਡਾ ਸਰੀਰ ਡਸਟਬਿਨ ਨਹੀਂ ਹੈਗਾ ਕਿ ਤੁਸੀਂ ਆਪਣਾ ਕੁਛ ਵੀ ਠੂਸੀ ਜਾਓ।
ਜੀ।
ਹੈਲਦੀ ਰਹੋ ਜੀ, ਹੈਲਦੀ ਰਹੋ, ਠੀਕ ਹੈ।
ਜੀ। ਤਾਂ ਤੁਸੀਂ ਸਾਨੂੰ ਸਮਾਂ ਦਿੱਤਾ ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ ਤੇ ਸਾਨੂੰ ਵੀ ਕੁਝ ਸਿੱਖਣ ਨੂੰ ਮਿਲਿਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ ਨੂੰ ਫਿੱਟ ਰੱਖ ਰਹੇ ਹੋ ਤੇ ਅਸੀਂ ਵੀ ਕੋਈ ਉਸੇ ਤਰੀਕੇ ਨਾਲ ਰੱਖੀਏ।
Thank you so much ਜੀ, ਤੁਹਾਡਾ ਆਪਣਾ ਟਾਈਮ ਦੇਣ ਦਾ, ਮੇਰੀ ਗੱਲ ਕਰਨ ਦਾ ਸ਼ੁਕਰੀਆ ਬਹੁਤ ਬਹੁਤ।
ਇਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਤਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਵੀ ਲੱਗੇਗਾ ਕਿ ਜੇਕਰ ਪੰਜਾਬੀ ਕਿਸੇ ਕੰਮ ਦੇ ਪਿੱਛੇ ਪੈ ਜਾਣ ਤਾਂ ਉਸ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਕਰ ਲੈਂਦੇ ਨੇ। ਤੇ ਇੱਕ ਜਿੰਦੀ ਜਾਗਦੀ ਮਿਸਾਲ ਵੀ ਤੁਹਾਨੂੰ ਅੱਜ ਅਸੀਂ ਦਿਖਾਈ ਹੈ ਕਿ ਸੋਸ਼ਲ ਮੀਡੀਆ ਭਾਵੇਂ ਅੱਜ ਕੱਲ੍ਹ ਲੋਕਾਂ ਦੇ ਲਈ ਵਰਦਾਨ ਬਣਦਾ ਜਾ ਰਿਹਾ, ਉੱਥੇ ਹੀ ਦੂਜੇ ਪਾਸੇ ਕੁਝ ਲੋਕ ਜਿਹੜੇ ਨੇ ਇਸ ਦੀ ਦੁਰਵਰਤੋਂ ਵੀ ਕਰਦੇ ਨੇ। ਦੁਰਵਰਤੋਂ ਨੂੰ ਛੱਡ ਕੇ ਤੁਸੀਂ ਇਹਨਾਂ ਵਾਂਗ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ ਤਾਂ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਵੀ ਤਰੱਕੀ ਹੋ ਸਕੇ।